ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਤਕਰੀਬਨ 1-1:30 ਵੱਜ ਗਿਆ ਤੇ ਆਪਾਂ ਆ ਗਏ ਸੀ ਖੇਤ। ਤੇ ਖੇਤ ਆ ਕੇ ਆਪਾਂ ਉਹੀ ਕਟਾਈ ਵਾਲਾ ਕੰਮ ਸ਼ੁਰੂ ਕਰਦੇ ਆਂ। ਤੇ ਬਾਕੀ ਆਪਾਂ ਅੱਜ ਆਪਦੇ ਕੱਪੜੇ ਲੀੜੇ ਨਾਲ ਹੀ ਲਿਆਂਦੇ, ਕਿਉਂਕਿ ਨਵੇਂ ਕੱਪੜੇ ਪਾ ਕੇ ਕਟਾਈ ਕਰਦੇ ਆ ਤਾਂ ਕੱਪੜੇ ਪਾਟ ਜਾਂਦੇ ਆ ਜਾਂ ਉਹਨਾਂ ਵਿੱਚ ਟਾਕੀਆਂ ਲੱਗ ਜਾਂਦੀਆਂ। ਤੇ ਆਪਾਂ ਪੁਰਾਣੇ ਕੱਪੜੇ ਆਪਦੇ ਨਾਲ ਹੀ ਲਿਆਂਦੇ ਅੱਜ, ਆਹ ਦੇਖੋ। ਤੇ ਬਾਕੀ ਆਪਾਂ ਬਦਲਦੇ ਹਾਂ ਕੱਪੜੇ, ਤੇ ਕੱਪੜੇ ਬਦਲ ਕੇ ਤੇ ਫੇਰ ਆਪਾਂ ਆਪਣੀ ਕੈਂਚੀ ਪਈ ਆ, ਹੱਥ ਪਿਆ। ਤੇ ਬਾਕੀ ਚੈਨਲ ਤੇ ਜਿੰਨੇ ਵੀਰ ਭਰਾ ਨਵੇਂ ਆਏ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਣੇ ਰਹੋ ਆਪਣੀ ਵੀਡੀਓ ਨਾਲ, ਵਲੌਗ ਨਾਲ। ਤੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਤੇ ਨਾਲੇ ਕਰਦੇ ਹਾਂ ਖੇਤ ਦਾ ਕੰਮ। ਤੇ ਬਾਕੀ ਜਿੰਨਾ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਅੱਜ ਥੋੜ੍ਹਾ ਜਿਹਾ ਕੰਮ ਦਾ ਫਲੋ ਵਧਾਈਏ ਤੇ ਥੋੜ੍ਹਾ ਜਿਹਾ ਅੱਜ ਦੋ ਚਾਰ ਬੂਟੇ ਵੱਧ ਹੀ ਕੱਢ ਕੇ ਜਾਵਾਂਗੇ, ਕਿਉਂਕਿ ਹੌਲੀ ਹੌਲੀ ਫਿਰ ਆਪਾਂ 8-7 ਦਿਨਾਂ ਦੇ ਵਿੱਚ ਆਹ 2 ਕਿੱਲਿਆਂ ਦੀ ਕਟਾਈ ਕੰਪਲੀਟ ਕਰ ਦਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਤੇ ਜਿਹੜੇ ਨਵੇਂ ਆਏ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤਕਰੀਬਨ ਆਪਾਂ ਤਿੰਨ ਬੂਝੇ ਕਟਾਈ ਕਰਤੇ ਤੇ ਹੁਣ ਲੱਗਦੇ ਆ ਉਸ ਨੂੰ। ਤੇ ਇਦੂੰ ਗਾਂਹ ਤਿੰਨ ਪੰਜ ਬੂਝੇ ਹੋਰ ਰਹਿ ਗਏ ਲਾਈਨ ਦੇ ਵਿੱਚੋਂ ਤੇ ਲਾਈਨ ਖਤਮ ਹੋ ਜੂਗੀ। ਤੇ ਇਹਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਕਟਾਈ ਹੈ, ਵਿੱਚ ਸੋਕ ਵੀ ਬਹੁਤ ਬਣੀ ਹੈ ਤੇ ਗੁੱਲੇ ਵੀ ਬਹੁਤ ਹੈ, ਕਿਉਂਕਿ ਇਸ ਲਾਈਨ ਨੂੰ ਨਾ ਇੱਧਰ ਨੂੰ ਢਾਲੂ ਸੀਗਾ, ਇਸ ਲਾਈਨ ਨੂੰ ਪਾਣੀ ਬਹੁਤ ਜ਼ਿਆਦਾ ਲੱਗਿਆ ਹੋਇਆ ਤੇ ਜਿਹਦੇ ਕਰਕੇ ਗੁੱਲੇ ਤੇ ਸੋਕ ਬਹੁਤ ਬਣੀ ਹੈ। ਤੇ ਪਰਾਂ ਜਾਂਦੇ ਆ ਜਦੋਂ ਉੱਧਰ ਘਟ ਜਾਂਦੇ ਆ। ਆਹ ਲਾਈਨ ਕੱਟਣੀ ਥੋੜ੍ਹੀ ਜਿਹੀ ਔਖੀ ਸੀ ਤੇ ਉਹਦੇ ਵਿੱਚ ਮਾਲ ਵਿੱਚੋਂ ਬਹੁਤ ਜ਼ਿਆਦਾ ਨਿਕਲ ਰਿਹਾ।
ਸੋਕ ਤੇ ਗੁੱਲੇ ਬਹੁਤ ਜ਼ਿਆਦਾ ਨਿਕਲਦੇ ਆ ਇਹਦੇ ਚੋਂ। ਆਹ ਵੇਖੋ, ਇਹਦੇ ਵਿੱਚ ਕਿੰਨੂ ਵੀ ਸੀਗੇ, ਪਰ ਫਿਰ ਵੀ ਆਪਾਂ ਆਰਾਮਦਾਰੀ ਨਾਲ, ਸਾਵਧਾਨੀ ਨਾਲ ਕੱਟਦੇ ਹਾਂ। ਤੇ ਵਿੱਚੋਂ ਸੋਕ ਵੀ ਕੱਢੀ ਆ ਇਹਦੇ, ਸੋਕ ਵੀ ਸੀਗੀ ਬਹੁਤ। ਤੇ ਕਟਾਈ ਹੋਣ ਤੋਂ ਬਾਅਦ ਲਗਭਗ ਬੂਟਾ ਬਹੁਤ ਸੋਹਣਾ ਬਣ ਜਾਂਦਾ, ਕਿਉਂਕਿ ਵਿੱਚੋਂ ਸਾਰਾ ਗੰਦ ਫੂਸ ਨਿਕਲ ਜਾਂਦਾ ਨਾ। ਆਹ ਦੇਖੋ, ਸੁੱਕੀਆਂ ਟਾਹਣੀਆਂ ਤੇ ਛੋਟੇ ਮੋਟੇ ਗੁੱਲੇ ਸਾਰੇ ਨਿਕਲ ਜਾਂਦੇ ਆ। ਤੇ ਹੁਣ ਆਪਾਂ ਮੁੜਕ ਮੁੜਕ ਹੀ ਹੋ ਗਿਆ ਤੇ ਆਪਾਂ ਪਾਣੀ ਪੀ ਕੇ ਤੇ ਉਸ ਤੋਂ ਬਾਅਦ ਇੱਕ ਝੁੱਟੀ ਲਾ ਕੇ ਦੋ ਤਿੰਨ ਬੂਝੇ ਹੋਰ ਕੱਢ ਦਾਂਗੇ। ਤੇ ਆਹ ਆਪਣਾ ਵੱਡਾ ਬਾਗ, ਪਾਣੀ ਲੱਗਣ ਤੋਂ ਬਾਅਦ ਬਾਗ ਦੇ ਬੂਟਿਆਂ ਨੂੰ ਪੂਰੀ ਰੰਗਤ ਆ ਗਈ। ਆਹ ਬੂਟਾ ਪੂਰਾ ਤੇਹ ਕਰੀ ਜਾਂਦਾ ਸੀ ਤੇ ਹੁਣ ਵਧੀਆ ਬਣ ਗਿਆ ਬੂਟਾ। ਵੇਖੋ, ਲਗਭਗ ਫੁੱਲ ਕਲਰ ਆਇਆ ਪਿਆ ਇਹਦੇ ਵਿੱਚ। ਕੋਈ ਵੀ ਕਿੰਨੂ ਨਹੀਂ ਜਿਹੜਾ ਬਿਨਾਂ ਕਲਰ ਤੋਂ ਹੋਵੇ। ਤੇ ਇਹ ਬੂਟਾ ਥੋੜ੍ਹਾ ਜਿਹਾ ਖੁਸ਼ਕ ਰਹਿੰਦਾ ਸੀ, ਇਹਨੂੰ ਪਾਣੀ ਘੱਟ ਹੀ ਪਹੁੰਚਦਾ ਸੀ। ਤੇ ਬਾਕੀ ਪਾਣੀ ਲੱਗਣ ਤੋਂ ਬਾਅਦ ਫੁੱਲ ਰੰਗਤ ਆ ਗਈ ਬਾਗ 'ਚ। ਤੇ ਐਤਕੀ ਆਹ ਬੂਟਿਆਂ ਦੀ ਕਟਾਈ ਮੈਨੂੰ ਤਾਂ ਨਹੀਂ ਲੱਗਦਾ ਵੀ ਕਰਾਉਣ ਦੀ ਲੋੜ ਹੈਗੀ, ਤੇ ਬਾਕੀ ਦੇਖਾਂਗੇ ਮੌਕੇ ਤੇ ਕੀ ਬਣਦਾ। ਸੋ 10-15 ਮਿੰਟ ਕਰਕੇ ਰੈਸਟ, ਫਿਰ ਇੱਕ ਝੁੱਟੀ ਹੋਰ ਲਾ ਦਾਂਗੇ। ਤੇ ਕੁਆਲਿਟੀ ਵੱਡੇ ਬਾਗ ਦੇ ਵਿੱਚ ਕਿੰਨੂ ਦੀ ਸਿਰਾ। ਹਾਂ, ਸਾਫ ਸੁਥਰਾ ਲਾਲ ਰੱਤਾ ਪੂਰਾ ਕਿੰਨੂ, ਸਿਰਾ ਕੁਆਲਿਟੀ। ਤੇ 10-15 ਮਿੰਟ ਕਰਦੇ ਆ ਰੈਸਟ ਤੇ ਉਸ ਤੋਂ ਬਾਅਦ ਫਿਰ ਇੱਕ ਝੁੱਟੀ ਹੋਰ ਲਾ ਕੇ ਦੋ ਤਿੰਨ ਬੂਝੇ ਕੱਢ ਦਾਂਗੇ। ਆਹ ਪਹਿਲੀ ਲਾਈਨ ਹੀ ਥੋੜ੍ਹੀ ਜਿਹੀ ਕੱਢਣੀ ਔਖੀ ਸੀ, ਔਖੀ ਆ, ਬਾਕੀ ਤਾਂ ਕੋਈ ਖਾਸ ਐਡਾ। ਪਰਾਂ ਤਾਂ ਬੂਟੇ ਵੀ ਛੋਟੇ ਆ ਤੇ ਗੁੱਲੇ ਵੀ ਘੱਟ ਆ। ਸ਼ਾਮ ਦੇ ਤਕਰੀਬਨ 5:30 ਵੱਜ ਗਏ ਤੇ ਆਪਾਂ ਇੱਧਰ ਗੇੜਾ ਸ਼ੇੜਾ ਮਾਰ ਕੇ ਬਾਗ 'ਚ ਤੇ ਚੱਲਦੇ ਆਂ ਘਰਾਂ ਨੂੰ, ਕਿਉਂਕਿ ਫਿਰ ਠੰਡ ਜ਼ਿਆਦਾ ਹੋ ਜਾਂਦੀ ਹੈ ਤੇ ਜਿਹਦੇ ਕਰਕੇ ਸਰੀਰ ਅਜੇ ਓਨਾ ਸਹੀ ਨਹੀਂ ਹੋਇਆ। ਤੇ ਆਹ ਦੇਖੋ ਬਾਗ ਨੂੰ ਫਲ।
ਆਹ ਇੱਧਰ ਆਹ ਸੂਰਾਂ ਦੀਆਂ ਪੈੜਾਂ ਹੈ। ਸੋ ਇੱਧਰ ਆਪਾਂ ਗੇੜਾ ਮਾਰਨ ਆਏ ਨਹੀਂ ਸੀ, ਉੱਧਰ ਕਟਾਈ ਕਰਨ ਹੀ ਲੱਗ ਗਏ ਸੀ। ਮੈਂ ਕਿਹਾ ਚੱਲ ਹੁਣ ਇੱਧਰ ਗੇੜਾ ਗੂੜਾ ਮਾਰ ਆਉਣੇ ਆ ਤੇ ਫੇਰ ਚੱਲਦੇ ਆ ਘਰਾਂ ਨੂੰ। ਆ ਇੱਧਰ ਪਾਪਾ ਵੱਟ ਵੁੱਟ ਸਵਾਰ ਗਿਆ ਤੇ ਮਿੱਟੀ ਮੁੱਟੀ ਪਾ ਗਿਆ, ਘਾਹ ਕੱਢ ਗਿਆ। ਇੱਧਰ ਆਹ ਪੰਜ ਛੇ ਲਾਈਨਾਂ ਨੂੰ ਪਾਣੀ ਲੱਗਿਆ ਹੋਇਆ ਤੇ ਆਹ ਇੱਧਰ ਰਹਿੰਦਾ ਹੈਗਾ। ਆਹ ਸੋ ਵੱਟ ਪਾਈ ਵੀ ਇੱਥੇ ਤੇ ਐਸ ਐਤਵਾਰ ਨੂੰ ਆਪਾਂ ਪਾਣੀ ਇੱਧਰਲੇ ਤਿੰਨ ਲਾਈਨਾਂ ਨੂੰ ਪਾਣੀ ਲਾ ਦਾਂਗੇ। ਆਹ ਦੇਖੋ, ਆਹ ਨੱਕਾ ਕਰਿਆ ਪਿਆ। ਬਾਕੀ ਆ ਇੱਧਰ ਜਮੀ ਬੀਜੀ ਆ ਨਾਲ ਨਾਲ ਸਿਰੇ ਤੱਕ। ਸੋ ਇਹਨੂੰ ਆਪਾਂ ਪਾਣੀ ਦਿੱਤਾ ਸੀ ਲਾ। ਤੇ ਬਾਕੀ ਸ਼ਾਮ ਜਿਹੇ ਨੂੰ ਬਾਗ ਦੇ ਵਿੱਚ ਠੰਡ ਹੋ ਜਾਂਦੀ ਹੈ ਤੇ ਐਤਕੀ ਮੈਨੂੰ ਨਹੀਂ ਲੱਗਦਾ ਵੀ ਇਸ ਬਾਗ ਨੂੰ ਕਟਾਈ ਦੀ ਲੋੜ ਹੈ, ਕਿਉਂਕਿ ਇਹ ਪਿਛਲੀ ਵਾਰੀ ਅਸੀਂ ਪੂਰੇ ਐਂ ਸ਼ੌਂਕ ਨਾਲ ਕਟਾਈ ਕਰੀ ਸੀ, ਇਹਦੇ ਵਿੱਚੋਂ ਸੋਕ ਸਾਕ ਜਮਾਂ ਨਹੀਂ ਛੱਡੀ, ਗੁੱਲੇ ਗਾਲੇ ਬਹੁਤ ਘੱਟ ਸੀਗੇ ਤੇ ਇਸ ਵਾਰੀ ਇਹ ਲਗਭਗ ਸਾਫ਼ ਪਿਆ। ਤੇ ਕਿਉਂਕਿ ਜਦੋਂ ਆਪਾਂ ਸੋਕ ਤੇ ਗੁੱਲੇ ਵਿੱਚ ਛੱਡ ਦਿੰਦੇ ਹਾਂ, ਫਿਰ ਅਗਲੀ ਵਾਰੀ ਹੋਰ ਸੋਕ ਵੱਧ ਜਾਂਦੀ ਹੈ। ਤੇ ਐਤਕੀ ਕੋਸ਼ਿਸ਼ ਕਰਾਂਗੇ ਵੀ ਆਪਾਂ ਐਤਕੀ ਕਟਾਈ ਨਾ ਕਰੀਏ। ਤੇ ਫਲ ਦੇਖ ਲਓ, ਕਿੰਨਾ ਜ਼ਿਆਦਾ ਫਲ ਹੈ। ਤੇ ਇੱਧਰਲੀਆਂ ਲਾਈਨਾਂ ਨਾ ਜਿਹੜੀਆਂ ਆਹ ਤਿੰਨ ਚਾਰ ਲਾਈਨਾਂ, ਇਹਨਾਂ ਨੂੰ ਪਾਣੀ ਬਹੁਤ ਘੱਟ ਲੱਗਦਾ ਤੇ ਇਹ ਬਹੁਤ ਵਧੀਆ ਹੈ ਵੀ ਮੰਨ ਲਾ ਜਿੰਨਾ ਹੀ ਪਾਣੀ ਘੱਟ ਲੱਗਦਾ ਨਾ, ਉਨਾ ਹੀ ਫਲ ਵੀ ਵਧੀਆ, ਫਰੂਟ ਦੀ ਵੀ ਕੁਆਲਿਟੀ ਆ। ਤੇ ਕੀ ਨਾਂ ਲੈਂਦੇ ਆ, ਉਹ ਵੀ ਮੰਨ ਲਾ ਵੀ ਵਧੀਆ ਬੂਟੇ ਆ ਇਹ, ਐਂ ਖਰਾਬ ਹੋਣ ਵਾਲੇ ਬੂਟੇ ਨਹੀਂ। ਇੱਧਰ ਜਿੱਧਰ ਜ਼ਿਆਦਾ ਪਾਣੀ ਲੱਗਦਾ, ਉੱਧਰ ਨੱਕੇ ਕੰਨੀ ਪਾਣੀ ਜ਼ਿਆਦਾ ਲੱਗਦਾ, ਉੱਧਰ ਸਗੋਂ ਬੂਟੇ ਖਰਾਬ ਹੈ। ਹੁਣ ਆਹ ਦੇਖੋ, ਆਹ ਕਿੱਡਾ ਬੂਟਾ ਹੈ, ਇਹਨੂੰ ਜਮਾਂ ਵੀ ਫਲ ਨਹੀਂ, ਜਮਾਂ ਖਾਲੀ ਹੈ।
ਤੇ ਬਾਗ ਦੇ ਵਿੱਚ ਐਂ ਬੂਟੇ ਖਾਲੀ ਵੀ ਰਹਿ ਜਾਂਦੇ ਆ। ਇੱਧਰ ਪਿਛਲੀ ਵਾਰੀ ਫਲ ਜ਼ਿਆਦਾ ਸੀਗਾ ਤੇ ਇਸ ਵਾਰੀ ਇੱਧਰ ਫਲ ਘੱਟ ਹੈ ਤੇ ਇੱਧਰ ਜ਼ਿਆਦੇ ਹੈ, ਇੱਧਰਲੀ ਸਾਈਡ ਜ਼ਿਆਦੇ ਹੈ। ਤੇ ਆਹ ਵੱਟ ਤੋਂ ਇੱਧਰ ਹੀ ਪਾਣੀ ਲਾਵਾਂਗੇ ਆਪਾਂ, ਇੱਧਰ ਨਹੀਂ ਲਾਉਂਦੇ ਕਿਉਂਕਿ ਇੱਧਰ ਬਹੁਤ ਪਾਣੀ ਲੱਗਦਾ, ਕਿਉਂਕਿ ਨੱਕੇ ਦਾ ਮੁੱਢ ਵੀ ਹੈ, ਉੱਧਰੋਂ ਹੀ ਪਾਣੀ ਆਉਂਦਾ ਤੇ ਲਗਭਗ ਬੂਟਿਆਂ ਨੂੰ ਜ਼ਿਆਦਾ ਪਾਣੀ ਲੱਗਦਾ। ਬਸ ਇੰਨੀ ਕੁ ਹਾਈਟ ਹੋਣੀ ਚਾਹੀਦੀ ਹੈ, ਇੱਦੋਂ ਹਾਈਟ ਵੱਧ ਨਹੀਂ ਹੋਣੀ ਚਾਹੀਦੀ ਬੂਟਿਆਂ ਦੀ, ਕਿਉਂਕਿ ਜੇ ਓਵਰ ਹਾਈਟ ਹੋਊਗਾ ਬੂਟਾ ਤਾਂ ਉੱਪਰ ਫਲ ਨਹੀਂ ਲੈਂਦਾ ਤੇ ਬਿਮਾਰੀ ਵੱਧ ਪੈਂਦੀ ਹੈ। ਸੋ ਐਤਕੀ ਕੋਸ਼ਿਸ਼ ਇਹ ਹੈ ਵੀ ਮੇਰੀ ਬਸ ਇੱਥੋਂ ਕੁ ਤੱਕ ਇਹਨਾਂ ਦੀ ਹਾਈਟ ਰਵੇ, ਇੱਦੋਂ ਹਾਈਟ ਡਾਊਨ ਕਰ ਦਾਂਗੇ ਇਹਨਾਂ ਦੀ। ਇਹ ਜ਼ਿਆਦਾ ਉੱਚੇ ਨੂੰ ਨਹੀਂ ਕਰਦੇ ਬੂਟੇ ਆਪਾਂ, ਜ਼ਿਆਦਾ ਹਾਈਟ ਨਹੀਂ ਕਰਦੇ। ਤੇ ਆਹ ਵੇਖ, ਇੱਧਰ ਨਾ ਜ਼ਿਆਦੇ ਪਾਣੀ ਲੱਗਦਾ ਮੁੱਢ 'ਚ, ਤੇ ਇਸ ਕਰਕੇ ਮੈਂ ਨਾ ਇਸ ਵਾਰੀ ਇੱਧਰੋਂ ਬੰਦ ਹੀ ਕਰਤਾ, ਨੱਕਾ ਪੱਕਾ ਹੀ ਕਰਤਾ ਵੀ ਜਿਹੜਾ ਇੱਧਰੋਂ ਪਾਣੀ ਲੱਗੇ ਹੀ ਨਾ। ਇੱਧਰ ਬਸ ਟੁੱਟ ਟੱਟ ਕੇ ਪਾਣੀ ਲੱਗਿਆ, ਪਿਛਲੇ ਵਾਰੀ ਉੱਥੇ ਟੁੱਟ ਟੁੱਟ ਗਈ ਸੀ, ਉਹ ਪਾਣੀ ਲੱਗਿਆ। ਤੇ ਨਹੀਂ ਨੱਕਾ ਖੋਲ੍ਹ ਕੇ ਪਾਣੀ ਨਹੀਂ ਲਾਇਆ, ਘੱਟੋ ਘੱਟ 4-5 ਮਹੀਨੇ ਹੋ ਗਏ। ਤੇ ਉਹ ਪਰਲੇ ਖਾਲ ਤੋਂ ਹੀ ਆਪਾਂ ਪਾਣੀ ਲਾਈ ਜਾਂਦੇ ਹਾਂ। ਤੇ ਆਹ ਵੇਖੋ, ਨੱਕੇ ਦੇ ਕਾਰਨ ਵੀ ਇੱਥੇ ਮੁੱਢ 'ਚ ਪਾਣੀ ਜ਼ਿਆਦਾ ਪੈਂਦਾ, ਆਹ ਬੂਟਾ ਖਰਾਬ ਹੋ ਗਿਆ, ਉਹ ਖਰਾਬ ਹੋ ਗਿਆ ਤੇ ਉਹ ਵੀ ਖਰਾਬ ਹੋਣ ਦੇ ਕਗਾਰ 'ਤੇ ਹੀ ਹੈ ਮੰਨ ਲੈ। ਤੇ ਇੱਧਰ ਘੱਟੋ ਘੱਟ 6-7 ਬੂਟੇ ਖਰਾਬ ਹੋ ਗਏ ਸਿਰਫ ਪਾਣੀ ਵੱਧ ਲੱਗਣ ਨਾਲ। ਤੇ ਇਸ ਕਰਕੇ ਬਾਗ ਨੂੰ ਜਿੰਨਾ ਹੋ ਸਕਦਾ ਘੱਟ ਪਾਣੀ ਲੱਗੇ। ਡਰਿੱਪ ਵਾਲਾ ਬਾਗ ਤਾਂ ਬਾਹਲਾ ਹੀ ਕਾਮਯਾਬ ਹੈ, ਕਿਉਂਕਿ ਡਰਿੱਪ ਵਾਲਾ ਬਾਗ ਰੱਖੇ ਨਾ ਤਾਂ ਉਹਨੂੰ ਇਕੱਲਾ ਡਰਿੱਪ 'ਤੇ ਹੀ ਰੱਖੇ, ਖੁੱਲ੍ਹਾ ਪਾਣੀ ਲਾਵੇ ਹੀ ਨਾ। ਤੇ ਆਹ ਵੇਖ ਫਰੂਟ ਕਿੰਨਾ ਜ਼ਿਆਦਾ ਆ। ਇਹ ਕਿੰਨੂ ਓਵਰ ਸਾਈਜ਼ ਕਿੰਨੂ ਆ, ਫੁੱਲ ਵੱਡਾ ਕਿੰਨੂ ਹੈ। ਤੇ ਮੇਰੀ ਕੋਸ਼ਿਸ਼ ਹੈ ਵੀ ਐਤਕੀ ਆਹ ਬੂਟਾ ਨਾ ਪੱਟਾਂਗੇ, ਇਹ ਨਹੀਂ ਬਹਾਲ ਹੁੰਦਾ ਹੈ। ਇਹਨੂੰ ਦਵਾਈ ਦਵੂਈ ਪਾ ਕੇ ਵੇਖ ਲਈ, ਨਹੀਂ ਤਿਆਰ ਹੋਇਆ ਇਹ। ਤੇ ਇੱਧਰ ਇਹਨੂੰ ਵੀ ਮੈਂ ਕਟਾਈ ਕਰਕੇ ਦਵਾਈ ਪਾ ਕੇ ਵੇਖ ਲਈ, ਬਹੁਤ ਮੱਥਾ ਮਾਰ ਲਿਆ ਤੇ ਬਲੂ ਕਾਪਰ ਦੀਆਂ ਸਪਰੇਆਂ, ਰਿਡੋਮਿਲ ਗੋਲਡ ਤੇ, ਪਰ ਫਿਰ ਵੀ ਇਹ ਨਹੀਂ ਤਿਆਰ ਹੋਇਆ। ਤੇ ਆਹ ਦੇਖੋ, ਆਹ ਨੱਕਾ ਆਪਾਂ ਇੱਥੇ ਪੱਕਾ ਕਰਤਾ। ਇਹ ਨਾ ਇੱਥੋਂ ਲੀਕ ਹੁੰਦਾ ਸੀਗਾ, ਪਰ ਹੁਣ ਇਹ ਲੀਕ ਇੱਧਰ ਦੀ ਬਜਾਏ ਉੱਧਰ ਹੋਣ ਲੱਗ ਗਿਆ। ਤੇ ਸੋ ਇਹਦੇ ਵਿੱਚ ਪਾਣੀ ਇੱਥੋਂ ਤੱਕ ਨਿਕਲ ਜਾਂਦਾ। ਇਹ ਵੀ ਮੈਂ ਬੰਦ ਕਰੂੰਗਾ ਤੇ ਇਹਨੂੰ ਵੀ ਪੱਕਾ ਹੀ ਕਰਾਂਗੇ। ਬਸ ਐਤਕੀ ਵਾਰੀ ਹੈ ਜਿਹੜਾ ਇੱਥੇ ਚਾਰ ਕੁ ਲਾਈਨਾਂ ਰਹਿੰਦੀਆਂ, ਉਹ ਜਾਣਗੀਆਂ ਅਲੱਗ ਤੇ ਫਿਰ ਇਹਨੂੰ ਪੱਕਾ ਹੀ ਕਰ ਦਾਂਗੇ। ਫਿਰ ਇਹਨੂੰ ਖੋਲ੍ਹਦੇ ਹੀ ਨਹੀਂ, ਬਸ ਜਾ ਕੇ ਜਨਵਰੀ, ਫਰਵਰੀ 'ਚ ਹੀ ਖੋਲ੍ਹਾਂਗੇ।
ਕਿਉਂਕਿ ਫਰਵਰੀ 'ਚ ਪਾਣੀ ਦੀ ਲੋੜ ਪੈਣੀ ਆ ਉਦੋਂ, ਤੇ ਕਟਾਈ ਕਟੂਈ ਹੋ ਕੇ ਰੇਹ ਸਪਰੇਅ ਪਾ ਕੇ ਇਹਨੂੰ, ਫੇਰ ਇਹਨੂੰ ਪਾਣੀ ਲਾਵਾਂਗੇ, ਉਹਦੀ ਲੋੜ ਪੈਣੀ ਹੈ। ਤੇ ਸੋ ਆਪਾਂ ਉਹਦੀ ਖੋਲ੍ਹਾਂਗੇ। ਬਾਕੀ ਹੁਣ ਠੰਡ ਉਤਰ ਗਈ ਤੇ ਆਪਾਂ ਚੱਲਦੇ ਹਾਂ ਘਰ ਨੂੰ। ਤੇ ਕਿਉਂਕਿ ਦੁਪਹਿਰੇ ਦੁਪਹਿਰੇ 2-3 ਘੰਟੇ ਕੰਮ ਹੋ ਜੇ ਤੇ ਹੌਲੀ ਹੌਲੀ ਸਿਸਟਮ ਸੈੱਟ ਬੈਠੂਗਾ, ਕਿਉਂਕਿ ਹੁਣ ਠੰਡ ਜ਼ਿਆਦਾ ਹੋ ਗਈ। ਜੇ ਠੰਡ ਦੇ ਵਿੱਚ ਕੰਮ ਕਰਦਾ ਤਾਂ ਮੈਨੂੰ ਐਂ ਬੁਖਾਰ ਦੁਬਾਰੇ ਨਾ ਹੋ ਜੇ ਜਾਂ ਖੰਘ ਜ਼ੁਕਾਮ ਜ਼ਿਆਦਾ ਨਾ ਵੱਧ ਜੇ। ਇਸ ਲਈ ਧੁੱਪੇ ਧੁੱਪੇ 3-4 ਘੰਟੇ ਆਪਾਂ ਲਾ ਦਿੰਦੇ ਹਾਂ ਖੇਤ ਆ ਕੇ, ਤੇ ਨਾਲੇ ਤਾਂ ਕੰਮ ਹੋ ਜਾਂਦਾ ਕੁਛ ਨਾ ਕੁਛ, ਤੇ ਕੁਛ ਨਾਲੇ ਸਰੀਰ ਵੀ ਕੰਮ ਕਰਦਾ ਰਹਿੰਦਾ। ਤੇ ਆਹ ਇੱਧਰ ਠੇਕੇ ਵਾਲੀ ਕਣਕ ਹੈ, ਠੇਕੇ ਵਾਲਿਆਂ ਦੇ ਵਾਹਣ ਲੱਗਦਾ ਇੱਧਰ ਆਪਣੇ, ਉਹਨਾਂ ਨੇ ਕਣਕ ਬੀਜੀ ਵੀ ਹੈ। ਤੇ ਆਹ ਇੱਧਰ ਆਪਣੇ ਸੇਠਾਂ ਦਾ ਬਾਗ ਹੈ, ਹੋਰ ਕਿਸੇ ਘਰ ਦਾ। ਤੇ ਆਹ ਇੱਧਰ ਆਪਣਾ, ਤੇ ਆਪਣੇ ਬਾਗ ਦੇ ਵਿੱਚ ਲਗਭਗ ਆਹ ਦੇਖੋ ਕਿੰਨੂ ਹੀ ਕਿੰਨੂ। ਤੇ ਐਤਕੀ ਕੀ ਹੋਇਆ, ਐਤਕੀ ਇਸ ਬਾਗ ਦੇ ਵਿੱਚ ਨਾ ਨਮੀ ਜ਼ਿਆਦਾ ਰਹੀ ਹੈ, ਕਿਉਂਕਿ ਮੀਂਹ ਜ਼ਿਆਦਾ ਪਿਆ ਤੇ ਵਾਹਣ ਦੇ ਵਿੱਚ ਨਮੀ ਜ਼ਿਆਦਾ ਰਹੀ, ਜਿਹਦੇ ਕਰਕੇ ਨਾ ਵੀ ਥੋੜ੍ਹਾ ਜਿਹਾ ਬੂਟੇ ਆ ਨਾ, ਐਂ ਲੱਗਦਾ ਜਿਵੇਂ ਕੋਈ ਫੰਗਸ ਜਿਹੀ ਦਾ ਅਟੈਕ ਜ਼ਿਆਦਾ ਆ, ਸੋਕ ਵੀ ਜ਼ਿਆਦਾ ਬਣੀ ਇਹਨਾਂ 'ਚ। ਆਹ ਵੇਖੋ, ਆਹ ਕਿੰਨੀ ਸੋਕ ਬਣੀ ਹੈ। ਪਰ ਨਾ ਪਿਛਲੀ ਵਾਰੀ ਕਟਾਈ ਵਧੀਆ ਬਹੁਤ ਸੋਹਣੀ ਕਰੀ ਸੀਗੀ, ਜਿਹਦੇ ਕਰਕੇ ਬੂਟਿਆਂ ਦੀ ਕੰਡੀਸ਼ਨ ਠੀਕ ਹੈ। ਇਸ ਵਾਰੀ ਕਟਾਈ ਹੋਏ ਬਾਅਦ ਨਾ, ਨਹੀਂ ਤਾਂ ਪਿਛਲੀ ਤੋਂ ਪਿਛਲੀ ਵਾਰੀ ਨਾ ਇਹ ਬੰਦ ਹੋ ਗਿਆ ਸੀ ਸਾਰਾ ਬਾਗ, ਜਿਹਦੇ ਕਰਕੇ ਸੋਕ ਬਹੁਤ ਬਣੀ। ਪਰ ਐਤਕੀ ਘੈਂਟ ਹੈ ਤੇ ਕਿੰਨੂ ਦੀ ਕੁਆਲਿਟੀ ਸਿਰਾ ਹੈ। ਦੇਖੋ ਕਿੰਨਾ ਸਾਫ਼ ਕਿੰਨੂ ਹੈ। ਤੇ ਇੱਥੋਂ ਤੱਕ ਲਗਭਗ ਪਾਣੀ ਲੱਗਿਆ ਹੋਇਆ ਤੇ ਆਪਾਂ ਇਸ ਵਾਰੀ ਪਾਣੀ ਆਪਾਂ ਲਾ ਦਾਂਗੇ ਇਹਨੂੰ। ਸੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੇ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਥੋੜ੍ਹੇ ਬਹੁਤੇ ਸਬਸਕ੍ਰਾਈਬਰ ਵਧਾਓ। ਤੇ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਵੀਡੀਓ ਦੇ ਨਾਲ।